ਘੁਮੰਡ ਗਿਰ ਜੀ ਦਾ ਡੇਰਾ, ਪਿੰਡ ਸਾਦੀ ਹਰੀ। ਬਾਬਾ ਘੁਮੰਡ ਗਿਰ ਜੀ ਮਹਾਰਾਜ ਦੀ ਦਾ ਡੇਰਾ, ਬਾਬਾ ਘੁਮੰਡ ਗਿਰ ਜੀ ਮਹਾਰਾਜ ਦਾ ਡੇਰਾ, ਪਿੰਡ ਸਾਦੀ ਹਰੀ ਜੀ। ਕੰਮ ਚੱਲ ਰਿਹਾ ਜੀ ਡੇਰੇ 'ਚ ਬਹੁਤ ਜੋਰਾਂ ਸ਼ੋਰਾਂ ਨਾਲ। ਗੁੰਮਟ ਬਣਨਾ ਜੀ, ਸਮਾਧੀਆਂ ਤਿਆਰ ਹੋਣੀਆਂ ਨੇ। ਕਰੋ ਜੀ ਦਰਸ਼ਨ ਬਾਬਾ ਘੁਮੰਡ ਗਿਰ ਜੀ ਦਾ ਡੇਰਾ, ਪਿੰਡ ਸਾਦੀ ਹਰੀ। ਬਹੁਤ ਹੀ ਆਲੀਸ਼ਾਨ ਦਰਬਾਰ ਬਣਨ ਜਾ ਰਿਹਾ ਬਾਬਾ ਜੀ ਦਾ। ਨਮੋ ਨਾਰਾਇਣ ਮਹਾਰਾਜ। ਕਰੋ ਜੀ ਦਰਸ਼ਨ ਬਾਬਾ ਘੁਮੰਡ ਗਿਰ ਜੀ ਮਹਾਰਾਜ ਜੀ ਦੇ। ਇੱਧਰ ਸ਼ੰਕਰ ਜੀ ਦਾ ਮੰਦਿਰ ਹੈ ਜੀ। ਜੈ ਜੈ ਸ਼ਿਵ ਸ਼ੰਕਰ, ਜੈ ਜੈ ਸ਼ਿਵ ਸ਼ੰਕਰ, ਜੈ ਜੈ ਸ਼ਿਵ। ਉਰੇ ਸ਼ੰਕਰ ਜੀ ਦਾ ਮੰਦਿਰ ਬਣਨਾ ਜੀ, ਕੰਮ ਚੱਲ ਰਿਹਾ ਡੇਰੇ ਦੇ ਵਿੱਚ, ਸਮਾਧੀਆਂ ਤਿਆਰ ਹੋ ਰਹੀਆਂ ਨੇ, ਪਿੰਡ ਸਾਦੀ ਹਰੀ। ਇੱਥੇ ਸੰਤਾਂ ਮਹਾਂਪੁਰਸ਼ਾਂ ਦੀਆਂ, ਸੰਤ ਮਹਾਤਮਾ ਦੀਆਂ ਸਮਾਧੀਆਂ ਲੱਗਣੀਆਂ ਨੇ ਜੀ, ਮੂਰਤੀਆਂ ਲੱਗਣੀਆਂ ਨੇ, ਸੰਤਾਂ ਦੀਆਂ ਮੂਰਤੀਆਂ ਲੱਗਣੀਆਂ ਨੇ ਜੀ। ਇੱਥੇ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ। ਜੈ ਹੋ ਮਹਾਰਾਜ, ਨਮੋ ਨਾਰਾਇਣ। ਧੂਣਾ ਸਾਹਿਬ ਦੇ ਦਰਸ਼ਨ ਕਰੋ ਜੀ। ਜੈ ਸੰਤਾਂ ਦੀ। ਬਾਬਾ ਘੁਮੰਡ ਗਿਰ ਜੀ ਦਾ ਡੇਰਾ, ਪਿੰਡ ਸਾਦੀ ਹਰੀ ਜੀ। ਜੈ ਹੋ ਮਹਾਰਾਜ, ਨਮੋ ਨਾਰਾਇਣ। ਕਰੋ ਦਰਸ਼ਨ ਦੀਦਾਰ ਸੰਤਾਂ ਮਹਾਂਪੁਰਸ਼ਾਂ ਦੇ।
ਬਹੁਤ ਹੀ ਆਲੀਸ਼ਾਨ ਦਰਬਾਰ ਬਣ ਰਿਹਾ ਜੀ ਬਾਬਾ ਜੀ ਦਾ, ਪਿੰਡ ਸਾਦੀ ਹਰੀ। ਡੇਰੇ ਦੀ ਉਸਾਰੀ ਦਾ ਕੰਮ ਚੱਲ ਰਿਹਾ ਜੀ। ਬਾਬਾ ਘੁਮੰਡਗਰ ਜੀ ਮਹਾਰਾਜ, ਪਿੰਡ ਸਾਦੀ ਹਰੀ। ਜੈ ਸੰਤਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਜੈ ਹੋ ਮਹਾਰਾਜ। ਕਰੋ ਜੀ ਦਰਸ਼ਨ ਸੰਤਾਂ ਦੇ। ਜੈ ਹੋ ਮਹਾਰਾਜ, ਨਮੋ ਨਾਰਾਇਣ। ਬਰਸੀ ਹੈ ਸੰਤਾਂ ਦੀ ਸੱਤ ਤਰੀਕ ਦੀ ਜੀ। ਜੈ ਸੰਤਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਆਸਣ ਲੱਗਿਆ ਸੰਤਾਂ ਦਾ, ਕਰੋ ਦਰਸ਼ਨ। ਜੈ ਸੰਤਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਬਹੁਤ ਹੀ ਆਲੀਸ਼ਾਨ ਦਰਬਾਰ ਬਾਬਾ ਜੀ ਦਾ ਬਣਨ ਜਾ ਰਿਹਾ। ਬਹੁਤ ਹੀ ਸੋਹਣਾ ਤੇ ਆਲੀਸ਼ਾਨ ਦਰਬਾਰ ਬਣਨ ਜਾ ਰਿਹਾ ਬਾਬਾ ਜੀ ਦਾ। ਕੰਮ ਚੱਲ ਰਿਹਾ, ਸੰਗਤਾਂ ਸੇਵਾ ਕਰਨ ਆ ਰਹੀਆਂ ਨੇ ਜੀ।
ਵਧੀਆ ਚੜੇਗੀ ਬਾਬੇ ਦੇ ਕਦੇ ਵਾਸਤੇ ਤੇ ਬੈਠ ਬਰਾਬਰ ਨਹੀਂ ਪਿੱਛੇ ਨਹੀਂ ਪਹਿਲਾਂ ਬਾਬੇ ਦੇ, ਠੀਕ ਹੈ। ਲੈ ਜਾ ਬੇਟਾ, ਪਾ ਲਿਆ ਪੁੱਤ, ਠੰਡ ਲੱਗੂਗਾ ਤੇ ਖੇਤ ਭੱਜਾ ਛੇਤੀ। ਹਾਂ,
ਕਿੱਧਰ ਗਏ?
ਪੱਕਾ ਨਹੀਂ ਪਾਉਂਦਾ ਏ।
ਕੰਮ ਚੱਲ ਚੱਲ ਰਿਹਾ ਜੀ ਬਾਬਾ ਜੀ ਦੇ ਦਰਬਾਰ ਤੇ। ਬਾਬਾ ਘੁਮੰਡਗਰ ਜੀ ਮਹਾਰਾਜ ਦਾ ਡੇਰਾ, ਪਿੰਡ ਸਾਦੀ ਹਰੀ। ਕਰੋ ਦਰਸ਼ਨ ਤੇ ਜੈ ਸੰਤਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਤੁਹਾਨੂੰ ਦਰਸ਼ਨ ਕਰਾਉਣੇ ਆ ਸੰਤਾਂ ਦੇ ਜੀ, ਸੰਤਾਂ ਦੇ ਦਰਸ਼ਨ ਦੀਦਾਰ ਕਰਾਉਣੇ ਆ ਤੁਹਾਨੂੰ। ਬਾਬਾ ਘੁਮੰਡਗਿਰ ਜੀ ਮਹਾਰਾਜ, ਪਿੰਡ ਸਾਦੀ ਹਰੀ, ਬਹੁਤ ਹੀ ਆਲੀਸ਼ਾਨ ਡੇਰਾ ਬਣਨਾ ਜੀ। ਸਮਾਧੀਆਂ ਲੱਗਣੀਆਂ ਨੇ, ਮੂਰਤੀਆਂ ਲੱਗਣੀਆਂ ਨੇ ਸੰਤਾਂ ਦੀਆਂ। ਕਰੋ ਦਰਸ਼ਨ ਜੀ ਸੰਤਾਂ ਦੇ ਤੇ ਜੈ ਸੰਤਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਬਾਬਾ ਘੁਮੰਡਗਿਰ ਜੀ ਮਹਾਰਾਜ, ਨਮੋ ਨਾਰਾਇਣ ਮਹਾਰਾਜ। ਡੇਰੇ ਦਾ ਕੰਮ ਚੱਲ ਰਿਹਾ ਜੀ। ਵੱਧ ਤੋਂ ਵੱਧ ਜੁੜੋ, ਵੀਡੀਓ ਨੂੰ ਸ਼ੇਅਰ ਕਰੋ, ਜੈ ਸੰਤਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਆ, ਦਰਸ਼ ਦੀਦਾਰ ਕਰਾਉਂਦੇ ਆ ਸੰਤਾਂ ਮਹਾਂਪੁਰਸ਼ਾਂ ਦੇ।
ਜੈ ਜੈ ਸ਼ਿਵ ਸ਼ੰਕਰ। ਉਰੇ ਸ਼ੰਕਰ ਜੀ ਦਾ ਮੰਦਿਰ ਬਣਨਾ ਜੀ। ਜੈ ਜੈ ਸ਼ਿਵ ਸ਼ੰਕਰ ਭੋਲੇ ਭੰਡਾਰੀ। ਕਰੋ ਸਮਾਧੀਆਂ ਤਿਆਰ ਹੋ ਰਹੀਆਂ ਨੇ ਜੀ। ਬਹੁਤ ਹੀ ਆਲੀਸ਼ਾਨ ਦਰਬਾਰ ਬਣਨਾ ਬਾਬਾ ਜੀ ਦਾ। ਜੈ ਹੋ, ਜੈ ਸੰਤਾਂ ਦੀ। ਧੂਣਾ ਸਾਹਿਬ ਦੇ ਦਰਸ਼ਨ ਦੀਦਾਰ ਕਰੋ।